ਨਿੱਕੇ ਜਿਹੇ ਕਸਬੇ ਦਾ ਇੱਕ ਨਿੱਕਾ ਜਿਹਾ ਹੋਟਲ। ਮੰਗਣੇ ਦੀ ਗੱਲਬਾਤ ਦੌਰਾਨ ਉਹਨਾਂ ਦੋਹਾਂ ਨੂੰ ਕੱਲਿਆਂ ਇੱਕ ਕਮਰੇ ਵਿੱਚ ਛੱਡ ਦਿੱਤਾ ਗਿਆ। ਕੁਝ ਪਲਾਂ ਦੀ ਖਾਮੋਸ਼ੀ ਮਗਰੋਂ ਮੁੰਡੇ ਨੇ ਪਾਣੀ ਦਾ ਘੁੱਟ ਪੀਤਾ ਅਤੇ ਸ਼ੁਰੂਆਤ ਕਰ ਦਿੱਤੀ। ਮੇਰੇ ਲਈ ਮੇਰੇ ਪਰਿਵਾਰ ਤੋਂ ਵੱਧ ਕੇ ਹੋਰ ਕੁਝ ਨਹੀਂ ਏ। ਮਾਂ ਨੂੰ ਸੰਸਕਾਰੀ ਪੜ੍ਹੀ ਲਿਖੀ ਨੂੰਹ ਚਾਹੀਦੀ ਏ। ਸਭ ਦਾ ਖਿਆਲ ਰੱਖਣਾ ਵੀ ਜਾਣਦੀ ਹੋਵੇ। ਸਹੁਰੇ ਘਰ ਨੂੰ ਆਪਣਾ ਘਰ ਸਮਝੇ। ਗੱਲ-ਗੱਲ ਤੇ ਪੇਕਿਆਂ ਵੱਲ ਨੂੰ ਮੂੰਹ ਨਾ ਕਰੀ ਜਾਵੇ। ਘਰ ਵਾਲੇ ਨਾਲ ਕਦਮ ਮਿਲਾ ਕੇ ਚੱਲੇ। ਉਸ ਦੀ ਅੱਖ ਦਾ ਇਸ਼ਾਰਾ ਸਮਝੇ। ਹਮੇਸ਼ਾ ਹਾਂ ਵਿੱਚ ਹਾਂ ਮਿਲਾਵੇ। ਫਜ਼ੂਲ ਦੀ ਬਹਿਸਬਾਜ਼ੀ ਵਿੱਚ ਨਾ ਉਲਝੀ ਰਹੇ। ਬੇਸ਼ੱਕ ਪਰਿਵਾਰ ਪੁਰਾਣੇ ਖਿਆਲਾਂ ਦਾ ਨਹੀਂ ਏ, ਪਰ ਫਿਰ ਵੀ ਪਰਿਵਾਰ ਬਰਾਦਰੀ ਦੇ ਰੀਤੀ ਰਿਵਾਜਾਂ ਬਿਨਾਂ ਕਿਸੇ ਕਿੰਤੂ ਪਰੰਤੂ ਦੇ ਅੱਖਾਂ ਮੀਚ ਕੇ ਅਪਣਾਉਣੇ ਪੈਣੇ। ਚਾਰ ਦੀਵਾਰੀ ਵਿੱਚ ਵਾਪਰੀ ਕਦੀ ਵੀ ਬਾਹਰ ਭਿਣਕ ਨਾ ਨਿਕਲੇ। ਪਿੰਡ ਦੇ ਮਾਹੌਲ ਮੁਤਾਬਕ ਪਹਿਰਾਵਾ ਪਹਿਨਣਾ ਜਾਣਦੀ ਹੋਵੇ। ਮੇਰੀ ਮਾਂ ਨੂੰ ਗੋਡਿਆਂ ਤੋਂ ਪਾਟੀ ਹੋਈ ਜੀਨ, ਖੁੱਲ੍ਹੇ ਕੁੜਤੇ ਤੋਂ ਬੇਹੱਦ ਨਫ਼ਰਤ ਹੈ। ਲੰਮੇ ਵਾਲਾਂ ਵਾਲੀ ਹੋਵੇ, ਮੈਨੂੰ ਖੁਦ ਨੂੰ ਖੁਸ਼ੀ ਹੋਵੇਗੀ। ਡੈਡ ਦਾ ਅਫਸਰੀ ਅਤੇ ਰਾਜਨੀਤਿਕ ਸਰਕਲ, 500 ਬਰਾਤ ਦਾ ਬੰਦੋਬਸਤ ਕਿਸੇ ਵੱਡੇ ਅਤੇ ਸ਼ਾਨਦਾਰ ਜਿਹੇ ਹੋਟਲ ਵਿੱਚ ਹੋ ਜਾਵੇ ਤਾਂ ਉਹਨਾਂ ਦੇ ਰੁਤਬੇ ਦੀ ਸ਼ਾਖ ਬਰਕਰਾਰ ਰਹਿ ਸਕਦੀ। ਬਾਕੀ ਪਰਮਾਤਮਾ ਦਾ ਬਖਸ਼ਿਆ ਸਭ ਕੁਝ ਹੈ। ਫਿਰ ਵੀ ਆਪਣੀ ਮਰਜ਼ੀ ਖੁਸ਼ੀ ਮੁਤਾਬਿਕ ਜੋ ਵੀ ਲਿਆਉਣਗੇ ਪ੍ਰਵਾਨ ਹੋਵੇਗਾ। ਹੁਣ ਜੇ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਤਾਂ ਬੋਲ ਸਕਦੇ ਹੋ। ਬਹੁਤ ਦੇਰ ਚੁੱਪ ਬੈਠੀ ਰਹੀ, ਸਭ ਕੁਝ ਸੁਣਦੀ ਰਹੀ। ਅਖੀਰ ਸੰਗ ਸ਼ਰਮ ਵਾਲਾ ਘੁੰਡ ਲਾਹ ਕੇ ਪਾਸੇ ਰੱਖ ਦਿੱਤਾ। ਸਵੈਮਾਨ ਵਾਲੀ ਚੁੰਨੀ ਗਲ ਵਿੱਚ ਪਾ ਲਈ। ਪਹਿਲਾਂ ਪਾਣੀ ਦਾ ਘੁੱਟ ਪੀਤਾ, ਫਿਰ ਪੂਰੇ ਠਰਮੇ ਨਾਲ ਬੋਲਣਾ ਸ਼ੁਰੂ ਕਰ ਦਿੱਤਾ। ਮਾਪਿਆਂ ਦੀ ਕੱਲੀ-ਕੱਲੀ ਧੀ ਹਾਂ, ਪਰ ਪਰਵਰਿਸ਼ ਮੁੰਡਿਆਂ ਵਾਂਗ ਹੋਈ ਹੈ। ਮੇਰਾ ਪਰਿਵਾਰ ਹੀ ਮੇਰੀ ਤਾਕਤ ਹੈ। ਮੋਮ ਡੈਡ ਨੂੰ ਜਵਾਈ ਨਹੀਂ, ਇੱਕ ਐਸਾ ਪੁੱਤਰ ਚਾਹੀਦਾ ਹੈ ਜਿਹੜਾ ਹਰ ਮੁਸ਼ਕਿਲ ਵੇਲੇ ਬਿਨਾਂ ਦੇਰੀ ਕੀਤਿਆਂ ਉਹਨਾਂ ਦੇ ਸਿਰਹਾਣੇ ਆਣ ਖਲੋਵੇ। ਉਹਨਾਂ ਦੇ ਜਿਗਰ ਦੇ ਟੋਟੇ ਨਾਲ ਹਰ ਕੰਮ ਵਿੱਚ ਪੂਰਾ ਹੱਥ ਵਟਾਵੇ ਅਤੇ ਓਨਾ ਹੀ ਮਾਣ ਸਤਿਕਾਰ ਦੇਵੇ ਜਿੰਨਾ ਦੀ ਉਹ ਖੁਦ ਆਪਣੀ ਭੈਣ ਲਈ ਆਪਣੇ ਜੀਜੇ ਕੋਲੋਂ ਆਸ ਕਰਦਾ ਏ। ਸ਼ਰਤਾਂ ਤੇ ਕੀਤੀ ਗਈ ਮੁਹੱਬਤ ਨੂੰ ਮੇਰੀ ਮਾਂ ਵਪਾਰ ਮੰਨਦੀ ਹੈ। ਉਹ ਐਸਾ ਜਵਾਈ ਲੱਭਦੀ ਜਿਸ ਨੂੰ ਮਾਂ ਅਤੇ ਵਹੁਟੀ ਵਿੱਚ ਸੰਤੁਲਨ ਬਣਾਉਣਾ ਆਉਂਦਾ ਹੋਵੇ। ਥਾਲੀ ਦੇ ਬੈਂਗਣ ਤੋਂ ਮੈਨੂੰ ਬਹੁਤ ਜ਼ਿਆਦਾ ਅਲਰਜੀ ਏ। ਪਰਿਵਾਰ ਵਿੱਚ ਜੀਣ ਪਸੰਦ ਕਰਦੀ ਹਾਂ। ਕਦੀ-ਕਦੀ ਬਾਹਰ ਦਾ ਖਾਣਾ ਖਾ ਲੈਣ ਵਿੱਚ ਕੋਈ ਵੱਡੀ ਗੱਲ ਨਹੀਂ ਸਮਝਦੀ।
ਖ਼ਿਆਲ ਉੱਚੇ ਤੇ ਸੁੱਚੇ ਹੋਣੇ ਚਾਹੀਦੇ ਨੇ। ਬਾਹਰੀ ਦਿੱਖ ਨਾਲ ਮੈਨੂੰ ਕੋਈ ਇੰਨਾ ਜ਼ਿਆਦਾ ਫ਼ਰਕ ਨਹੀਂ ਪੈਂਦਾ। ਰਹੀ ਗੱਲ ਵਿਆਹ ਅਤੇ ਬਰਾਤ ਦੀ, ਜਿੱਥੇ ਆਖੋਗੇ ਹੋ ਜਾਵੇਗਾ, ਪਰ ਖ਼ਰਚਾ ਅੱਧਾ-ਅੱਧਾ ਵੰਡਿਆ ਜਾਊ। ਹਰ ਗੱਲ ਬਿਨਾਂ ਸੋਚੇ ਸਮਝੇ ਸਿਰ ਝੁਕਾ ਕੇ ਮੰਨ ਲੈਣ ਨੂੰ ਸਾਡੇ ਪਰਿਵਾਰ ਵਿੱਚ ਸੰਸਕਾਰਾਂ ਦਾ ਬਲੀ ਦੇਣਾ ਮੰਨਿਆ ਜਾਂਦਾ ਹੈ। ਹਰੇਕ ਗੱਲ ਤਰਕ ਦੀ ਕਸੌਟੀ ਤੇ ਪਰਖ ਕੇ ਹੀ ਮੰਨੀ ਜਾਂ ਇਨਕਾਰੀ ਜਾਂਦੀ ਹੈ। ਦਾਦਾ ਜੀ ਅਕਸਰ ਆਖਦੇ ਨੇ ਕਿ ਲੜਾਈ ਵਿੱਚ ਪਹਿਲ ਕਦੀ ਵੀ ਨਹੀਂ ਕਰਨੀ, ਪਰ ਧੱਕੇਸ਼ਾਹੀ ਨੂੰ ਸਹਿਣਾ ਜ਼ੁਲਮ ਕਰਨ ਨਾਲੋਂ ਵੀ ਮਾੜਾ। ਉਹ ਹਜੇ ਹੋਰ ਵੀ ਬੜਾ ਕੁਝ ਕਹਿਣਾ ਚਾਹੁੰਦੀ ਸੀ, ਪਰ ਮੁੰਡੇ ਨੇ ਅਚਾਨਕ ਹੀ ਬਾਹਰ ਖਲੋਤੇ ਬੈਰੇ ਨੂੰ ਇਸ਼ਾਰੇ ਨਾਲ ਅੰਦਰ ਸੱਦਿਆ ਅਤੇ ਪਾਣੀ ਦਾ ਗਲਾਸ ਮੰਗਿਆ। ਸ਼ਾਇਦ ਨਵੰਬਰ ਮਹੀਨੇ ਦੀ ਠੰਡ ਵਿੱਚ ਮੱਥੇ ਤੇ ਆ ਗਈ ਵੱਡੀ ਸਾਰੀ ਤਰੇਲੀ ਪੂੰਝਣ ਲਈ ਨੈਪਕਿਨ ਦੀ ਲੋੜ ਪੈ ਗਈ ਸੀ। ਇਸ ਤੋਂ ਪਹਿਲਾਂ ਕਿ ਉਹ ਅੱਗੋਂ ਕੁਝ ਆਖ ਸਕਦਾ, ਕੁੜੀ ਉਸਦੇ ਮੱਥੇ ਤੇ ਲਿਖਿਆ ਪੜ੍ਹ ਕਮਰਾ ਛੱਡ ਚੁੱਕੀ ਸੀ ਅਤੇ ਚਾਰੇ ਪਾਸੇ ਅਜੀਬ ਜਿਹਾ ਸੰਨਾਟਾ ਪਸਰ ਗਿਆ। ਦੂਰ ਕਿਤੇ ਨੀਲੇ ਅੰਬਰ ਵਿੱਚ ਸੱਭਿਅਤਾ ਅਤੇ ਸੰਸਕਾਰ ਨਾਮ ਦੀ ਤੱਕੜੀ ਨੀਵਾਂ-ਨੀਵਾਂ ਮੁਸਕਰਾ ਰਹੀ ਸੀ। ਇੰਨੇ ਵਰ੍ਹਿਆਂ ਮਗਰੋਂ ਅਕਸਰ ਹੀ ਅਸਾਵੇਂ ਰਹਿੰਦੇ ਉਸਦੇ ਦੋਵੇਂ ਪਲੜੇ ਅੱਜ ਬਰਾਬਰ ਜੋ ਆ ਗਏ ਸਨ।